ਇਹ ਪਹੁੰਚ ਗਿਆ ਬਈ ਦੀਪ ਡੈਰੀ ਵਾਲਾ। ਇਹਨਾਂ ਮੁੰਡਿਆਂ ਦਾ ਬਹੁਤ ਸੰਯੋਗ ਹੈ ਬਈ, ਬਹੁਤ ਜ਼ਿਆਦਾ।
ਦੀਪ, ਦੋ ਸ਼ਬਦ ਬਾਈ। ਦੀਪ, ਦੋ ਸ਼ਬਦ।
ਚਾਰ ਪੰਜ ਭਾਈਆਂ ਲਾ ਲਈ, ਚਾਚੇ ਤਾਇਆਂ ਕੇ ਸਾਰੇ ਲੱਗ ਰਹੇ ਆ। ਪੰਜ ਛੇ ਦਿਨ ਹੋ ਗਏ ਇਹਨਾਂ ਨੂੰ ਕੰਮ ਕਰਦਿਆਂ ਨੂੰ। ਉਧਰੋਂ ਪ੍ਰੇਮੀ ਰਿਹਾ ਬਾਈ, ਉਹ ਨੌ ਬਾਈ ਉਹ ਮੈਂ ਜਾਣਦਾ ਨਹੀਂ ਕੀ ਹੈ। ਇਹ ਤਾਂ ਮੇਰੇ ਪਿੰਡ ਕੀ ਹੈ, ਪਰ ਨੌ ਨਹੀਂ ਮੈਂ ਜਾਣਦਾ। ਦੀਪ ਸੁਣੋ ਵੀ ਬਾਈ, ਉਹ ਦੀਪ ਪ੍ਰੇਮੀ।
ਦੀਪ, ਕਿੰਨੇ ਗੇੜੇ ਕਵਾ ਪੈ ਜਾਣਗੇ ਬਾਈ? ਚਾਰ।
ਹਾਂ, ਇਹ ਹਮਾਰੇ ਲਾਣੇ ਦਾ ਆ ਗਿਆ ਵੀ ਜਾਦਵਾਂ ਦਾ ਕੇਵਲ ਸਿੰਘ। ਇਹ ਆ ਮਾਨਾ ਦਾ ਮੁੰਡਾ ਆ ਗਿਆ, ਮਿੱਤੇ ਦਾ ਉਹ ਆ ਗਿਆ। ਤੇ ਕਿਹੜੇ ਲਾਣੇ ਚੋਂ ਰਹੇ? ਸਰੋਆਂ ਚੋਂ ਆ ਗਿਆ ਬਈ। ਇਹਦਾ ਨਾਂ ਨਹੀਂ ਜਾਣਦਾ ਬਸ ਜਿਹੜੀ ਗੱਲ ਹੈ। ਹਾਂ, ਸਰੋ ਸਾਹਿਬ। ਨਾਂ ਕੀ ਤੇਰਾ? ਬਬਲੂ।
ਪ੍ਰਗਟ ਪ੍ਰਧਾਨ ਦਾ ਮੁੰਡਾ।
ਪ੍ਰਗਟ ਪ੍ਰਧਾਨ ਦਾ ਮੁੰਡਾ ਬਈ। ਨਾਂ ਨਹੀਂ ਬਈ ਮੈਂ ਜਾਣਦਾ, ਕਾਰਨ ਕਿਉਂ ਖੇਤਾਂ 'ਚ ਰਹਾਂ ਤਾਂ ਅੱਧੇ ਦਾ ਨਾਂ ਭੁੱਲ ਜਾ।
ਉਹ ਹੇਠਾਂ ਵੀ ਦਿਖਾ ਦੇ ਬੰਦੇ ਆਪਣੇ।
ਹਾਂ, ਉਹ ਦੇਖ ਨਵੇਂ ਮੁੰਡਿਆਂ ਸਾਰੇ ਮੰਨ ਰਿਹਾ ਥੱਲੇ ਵਰਕ ਲਿਆ ਦੀ ਟਰੈਲੀ ਪੰਡਾਂ ਨਾਲ ਲਿਆ ਰਿਹਾ ਉੱਪਰ। ਉਹ ਬਾਈ ਬਿੱਲੂ ਖੜਿਆ। ਸਤਿ ਸ੍ਰੀ ਅਕਾਲ ਜੀ।
ਮੁੰਡਾ ਖੜੇ ਮੜੀ ਜ਼ੂਮ ਕਰੀ, ਕਿਤੇ ਰੁੱਸ ਰਿਹਾ।
ਉਹ ਉਹ ਬਈ ਉਹ ਲਾਬੂ ਰੁੱਸ ਰਿਹਾ। ਉਹ ਉਹ ਕਹਿੰਦਾ ਸਮਝਦਾ ਬਾਹਰ ਆ ਵੀ ਰੁੱਸ ਰਿਹਾ ਕਿਉਂ ਹੈ।
ਪੰਡ ਚੱਕਣ ਕਿ ਨਹੀਂ?
ਔਰ ਕਹ ਮੈਨੂੰ ਮੈਨੂੰ ਪੰਡ ਚਕਾਊਂਗਾ ਤਾਂ ਰੁੱਸ ਰਿਹਾ। ਔਰ ਧੱਕਾ ਕਰ ਰਿਹਾ ਜਮੀ ਪਤੰਦਰਾ। ਇਹ ਬਈ ਆਪਣੇ ਪਿੰਡ ਕੀ ਗਊਸ਼ਾਲਾ ਹੈ, ਤੁਹਾਨੂੰ ਇਸ ਬਾਰੇ ਵੀ ਜਾਣਕਾਰੀ ਦੇ ਦਈਏ। ਇਹ ਆਪਣੇ ਪਿੰਡ ਕੀ ਗਊਸ਼ਾਲਾ ਭਈਆ, ਘੱਟ ਤੋਂ ਘੱਟ ਬਈ ਚੌਦਾਂ ਪੰਦਰਾਂ ਸੌ ਗਊ ਹੈ ਇਸਮੇਂ ਲਾ ਲੈ। ਇਹ ਵੀ ਆਪਣੇ ਪਿੰਡ ਕੇ ਸੰਯੋਗ ਨਾਲ ਲਾ ਲੈ, ਇਲਾਕੇ ਕੇ ਸੰਯੋਗ ਨਾਲ ਚੱਲ ਰਹੀ ਹੈ, ਬਹੁਤ ਵਧੀਆ। ਉਹ ਅੰਦਰ ਪ੍ਰਧਾਨ ਬੈਠੇ ਆ, ਨੇਰੇ 'ਚ ਬੈਠੇ ਆ, ਪਰ ਦਿਖਣੇ ਨਹੀਂ ਹੈਗੇ, ਨੇਰੇ 'ਚ ਬੈਠੇ ਆ ਬਈ। ਅਵਤਾਰ ਪ੍ਰਧਾਨ ਹੈ ਬਈ ਉਹ। ਹੈ ਬਾਹਰ ਨਿਕਲਿਆ ਮਾੜਾ ਮੋਟਾ।
ਪੱਲੀ ਵਿਛਾ ਦੇ।
ਪੱਲੀ ਵਿਛਾ ਲਿਆ ਕਰੋ ਪੱਲੀ। ਬਾਈ ਆਪਣੇ ਪੇਜ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਆ ਕਰੋ।